ਮਿੱਤਰ ਪਿਆਰਿਓ, ਇਹ ਉਹ ਮੋਟਰ ਹੈ ਜਿੱਥੇ ਪੰਜਾਬੀ ਦੇ ਸਿਰਮੌਰ ਕਵੀ ਅਵਤਾਰ ਪਾਸ਼ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਔਰ ਇਹ ਵੀਰ ਸਾਡੇ ਨਾਲ ਉਹ ਖੜ੍ਹੇ ਨੇ ਸੁਖਵਿੰਦਰ ਸਿੰਘ ਸੁੱਚਾ, ਜਿਹੜੇ ਅਵਤਾਰ ਪਾਸ਼ ਦੇ ਮਸੇਰ ਵੀ ਨੇ ਤੇ ਉਹਨਾਂ ਦੇ ਤਾਇਆ ਜੀ ਦੇ ਬੇਟੇ ਵੀ ਨੇ, ਤੇ ਉਸ ਦਿਨ ਇਹ ਪਾਸ਼ ਦੇ ਨਾਲ ਇੱਥੇ ਆਏ ਸੀ। ਜਿਸ ਦਿਨ ਗੋਲੀਆਂ ਵੱਜੀਆਂ, ਇਹ ਇੱਥੇ ਮੌਜੂਦ ਸੀਗੇ। ਆਪਾਂ ਤੁਹਾਨੂੰ ਪੂਰੀ ਉਹ ਸੀਨ ਵੀ ਦਿਖਾਉਣੇ ਆ ਤੇ ਇਹ ਦੱਸਣਗੇ ਵੀ ਕਿ ਉਸ ਦਿਨ ਕਿਸ ਤਰ੍ਹਾਂ ਕੀ ਹੋਇਆ। ਔਰ ਆਪਾਂ ਇੱਧਰ ਚੱਲਦੇ, ਆਜੋ ਬਾਈ ਜੀ। ਇਹ ਉਹ ਜਗ੍ਹਾ ਹੈ, ਇਹ ਉਹ ਮੋਟਰ ਹੈ, ਇਹ ਉਹ ਮੋਟਰ ਵਾਲਾ ਖਾਡਾ ਹੈ, ਡਿੱਗੀ ਹੈ, ਜਿੱਥੇ ਉਸ ਦਿਨ ਅਵਤਾਰ ਪਾਸ਼ ਹੋਰੀਂ ਬੈਠੇ ਸੀਗੇ ਔਰ ਜਿੱਥੇ ਉਹਨਾਂ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਤਾਂ ਆਪਾਂ ਗੱਲ ਕਰਦੇ ਹਾਂ, ਬਾਈ ਜੀ, ਕਿਵੇਂ ਇਹ ਉਸ ਦਿਨ ਘਟਨਾ ਵਾਪਰੀ? ਕੀ ਤੁਸੀਂ ਉਸ ਦਿਨ ਅਵਤਾਰ ਪਾਸ਼ ਹੋਰਾਂ ਦੇ ਨਾਲ ਆਏ ਸੀ?
ਹਾਂਜੀ, ਮੈਂ ਨਾ ਸਵੇਰੇ ਇੱਥੋਂ ਖੂਹ ਤੋਂ ਪੱਠੇ ਪੁੱਠੇ ਪਾ ਕੇ ਘਰ ਗਿਆ ਸੀ। ਤੇ ਘਰ ਜਦੋਂ ਗਿਆ ਤੇ ਪਾਸ਼ ਤੇ ਹੰਸਰਾਜ ਦੋਨੇ ਵਾਪਸ ਆ ਰਹੇ ਸੀ ਇੱਧਰ ਨੂੰ। ਤੇ ਉਹ ਮੈਨੂੰ ਏਦਾਂ ਗਲਵੱਕੜੀ ਜਿਹੀ ਪਾ ਕੇ ਨਾਲ ਹੀ ਲੈ ਆਏ। ਤੇ ਅਸੀਂ ਇੱਥੇ ਆਣ ਕੇ ਜਿੱਦਾਂ ਜੰਗਲ ਪਾਣੀ ਬਾਹਰ ਜਾਂਦੇ, ਇੱਥੇ ਹੀ ਜਾਂਦੇ ਹੁੰਦੇ ਸੀ। ਤੇ ਮੈਂ ਤੇ ਪਾਸ਼ ਇੱਦਾਂ ਲਾਗੇ ਲਾਗੇ ਬੈਠੇ, ਹੰਸਰਾਜ ਥੋੜ੍ਹਾ ਦੂਰ ਬੈਠਾ ਸੀਗਾ। ਤੇ ਉਦੋਂ ਬਾਅਦ ਵਿੱਚ ਮੇਰੀ ਭਾਣਜੀ ਆਈ ਘਰੋਂ ਸੱਦਣ ਮੈਨੂੰ ਵੀ ਪ੍ਰਾਹੁਣੇ ਆਏ ਸੀ, ਉਹਨਾਂ ਨੇ ਵਾਪਸ ਜਾਣਾ ਸੀਗਾ। ਤੇ ਪਾਸ਼ ਨੇ ਮੈਨੂੰ ਕਿਹਾ ਵੀ ਤੂੰ ਚਲੇ ਚੱਲ। ਤੇ ਨਾਲ ਹੀ ਉਹਦੇ ਜਿੱਦਾਂ ਹੰਸਰਾਜ ਦਾ ਡਰਾਈਵਰ ਸੀਗਾ, ਕਹਿੰਦੇ ਉਹਨੂੰ ਕਹਿ ਵੀ ਗੱਡੀ ਲੈ ਕੇ ਆ ਜਾਵੇ, ਉਦਣ ਅਸੀਂ ਦਿੱਲੀ ਨੂੰ ਜਾਣਾ ਸੀਗਾ।
ਦਿੱਲੀ ਨੂੰ ਕਿਉਂ ਜਾਣਾ ਸੀ?
ਪਾਸ਼ ਨੇ ਬਾਹਰ ਚੱਲਿਆ ਸੀਗਾ।
ਫੋਰਨ ਚੱਲਿਆ ਸੀ, ਵਿਦੇਸ਼?
ਪਹਿਲਾਂ ਅਮਰੀਕਾ ਤੋਂ ਆਏ ਸੀ, ਪਰ ਅਮਰੀਕਾ ਵਿੱਚ ਕਿਸੇ ਕਾਰਨ ਕਰਕੇ ਰਸਤੇ ਮੁੜਨਾ ਪਿਆ ਸੀਗਾ। ਉਸ ਦਿਨ ਉਹਨਾਂ ਨੇ ਬ੍ਰਾਜ਼ੀਲ ਜਾਣਾ ਸੀਗਾ, ਬ੍ਰਾਜ਼ੀਲ ਤੋਂ ਅੱਗੇ ਫਿਰ ਗਾਂਹ ਜਾਣਾ ਸੀ ਉਹਨਾਂ ਨੇ। ਅੱਛਾ। ਪਹਿਲਾ ਸਟੇਪ ਬ੍ਰਾਜ਼ੀਲ ਸੀ ਉਹਨਾਂ ਦਾ। ਤਿੰਨ ਜਣੇ ਇੱਥੋਂ ਜਾ ਰਹੇ ਸੀ।
ਅੱਛਾ, ਫਿਰ ਜਦੋਂ ਘਟਨਾ ਵਾਪਰੀ ਆ, ਹਾਂਜੀ। ਗੋਲੀਆਂ ਪਾਸ਼ ਨੂੰ ਮਾਰੀਆਂ ਗਈਆਂ, ਉਹ ਕਿੱਦਾਂ, ਪਾਸ਼ ਉਸ ਟਾਈਮ ਕਿੱਥੇ ਸੀ, ਕੀ ਕਰ ਰਿਹਾ ਸੀ ਇਸ ਜਗ੍ਹਾ ਦੇ ਉੱਪਰ, ਹਾਂਜੀ।
ਹਾਂਜੀ, ਹਾਂਜੀ।
ਕਿੱਧਰੋਂ ਬੰਦੇ ਆਏ, ਉਹ ਸਾਰਾ ਕੁਝ ਦੱਸੋ।
ਪਹਿਲਾਂ ਤੇ ਪਾਸ਼ ਹੁਣੀ ਇੱਥੇ ਇੱਕ ਬੈਂਚ ਹੁੰਦਾ ਸੀ। ਇੱਥੇ ਬੈਂਚ ਦੇ ਉੱਤੇ ਬੈਠੇ ਹੁੰਦੇ ਸੀਗੇ। ਜਿੱਦਾਂ ਇੱਥੇ ਲਿਆਣ ਕੇ ਪੇਪਰ ਲੈ ਆਉਣਾ ਨਾਲ, ਬਾਅਦ ਵਿੱਚ ਇੱਥੇ ਨਹਾ ਕੇ ਫਿਰ ਪਿੰਡ ਨੂੰ ਜਾਣਾ। ਤੇ ਉਸ ਦਿਨ ਵੀ ਉਹ ਇੱਥੇ ਬੈਠੇ ਹੋਏ ਸੀਗੇ। ਤੇ ਉਹ ਸੁਬਹ 8 ਵਜੇ ਦਾ ਟਾਈਮ ਸੀ।
ਸੁਬਹ ਦਾ ਟਾਈਮ ਸੀ?
ਅੱਛਾ। ਤੇ ਜਦੋਂ ਅਸੀਂ ਖੂਹ ਤੇ ਆਏ ਆਂ, 8:15 ਇਹ ਘਟਨਾ ਵਾਪਰੀ ਆ। ਅੱਛਾ। ਤੇ ਉਸ ਦਿਨ ਇੱਥੋਂ ਤਲਵੰਡੀ ਤੋਂ ਮੀਰਪੁਰ ਨੂੰ ਰਾਹ ਜਾਂਦਾ ਕੱਚਾ। ਤੇ ਉਸ ਸਾਈਡ ਤੋਂ ਉਹ ਬੰਦੇ ਆਏ ਤੇ ਸਾਡੇ ਲਾਗੇ ਇੱਥੇ ਸਫੈਦਿਆਂ ਦੀ ਵਾੜ ਹੁੰਦੀ ਸੀ।
ਕਿੱਥੇ ਸਫੈਦੇ ਲੱਗੇ ਸੀ?
ਸਫੈਦੇ ਇੱਧਰ ਨਾਲ ਹੀ ਸੀ ਜੀ। ਇੱਥੇ ਰਾਹ ਤੋਂ, ਮੀਰਪੁਰ ਵਾਲੇ ਰਾਹ ਤੋਂ ਇੱਧਰ ਨੂੰ ਆਉਂਦੇ ਆ। ਤੇ ਉਹ ਤਿੰਨ ਟੈਰਰਿਸਟ ਸੀਗੇ ਉੱਥੇ। ਇੱਕ ਉੱਥੇ ਸਕੂਟਰ ਤੇ ਖੜ੍ਹਾ ਰਿਹਾ ਤੇ ਦੋ ਜਣੇ ਇੱਥੋਂ ਆਏ ਆ। ਇੱਕ ਇਹ ਤਾਂ ਕਮਰੇ ਦੇ ਉੱਪਰ ਦੀ ਹੋ ਗਿਆ ਤੇ ਇੱਕ ਇੱਧਰਲੀ ਸਾਈਡ ਦੀ ਹੋ ਗਿਆ। ਜਿੱਦਾਂ ਪਾਸ਼ ਹੁਣੀ ਇੱਥੇ ਬੈਠੇ ਸੀਗੇ ਤੇ ਇੱਥੇ ਪਾਸ਼ ਦੇ ਪਹਿਲਾਂ ਸਿੰਗਲ ਫਾਇਰ ਕਰਨੇ ਸ਼ੁਰੂ ਕਰਤੇ ਉਹਨਾਂ ਨੇ। ਤੇ ਪਾਸ਼ ਦੇ ਜਿੱਦਾਂ ਇੱਧਰ ਢਿੱਡ 'ਚ ਲੱਗਾ, ਫਿਰ ਇੱਥੇ ਅੰਗੂਠੇ 'ਚ ਲੱਗਾ, ਸਾਰਾ ਅੰਗੂਠਾ ਲੱਥ ਗਿਆ। ਫਿਰ ਇੱਕ ਢੂਈ 'ਚ ਲੱਗਾ, ਫਿਰ ਇੱਕ ਨੇ ਇੱਥੋਂ ਦਿਲ ਤੇ ਪੂਰਾ ਲੱਗਾ ਤੇ ਜਿਹਦੇ ਵਿੱਚ ਪਾਸ਼ ਦੇ ਜਿੱਦਾਂ ਰੁਪਈਏ ਕੁਛ ਰੱਖੇ ਸੀਗੇ, ਉਹਨਾਂ ਦੇ ਵਿੱਚ ਉਹ ਰੁਪਈਏ ਵੀ ਹਜੇ ਤਾਈਂ ਪਏ ਆ ਤੇ ਉਹਨਾਂ ਵਿੱਚ ਗੋਲੀ ਲੱਗ ਕੇ ਗਾਂਹ ਲੱਗੀ ਸੀ। ਫਿਰ ਪਾਸ਼ ਦੇ ਜਿੱਦਾਂ ਜ਼ਖਮੀ ਕਾਫੀ ਹੋ ਗਿਆ ਸੀਗਾ ਤੇ ਉਹ ਅੰਬ ਥੱਲੇ ਉੱਥੇ ਡਿੱਗ ਪਏ।
ਅੱਛਾ।
ਜਦੋਂ ਅੰਬ ਥੱਲੇ ਡਿੱਗੇ ਤੇ ਉਹ ਮਤਲਬ ਉਦੋਂ ਕੋਈ ਸੁਰਤ ਨਹੀਂ ਰਹੀ, ਥੱਲੇ ਇੱਦਾਂ ਡਿੱਗ ਪਏ। ਉਹਨਾਂ ਨੇ ਫਿਰ ਇੱਥੇ ਧੌਣ ਤੇ ਰੱਖ ਕੇ ਬਰਸਟ ਪੂਰਾ ਮਾਰਿਆ।
ਅੱਛਾ।
ਤੇ ਨਾਲ ਭਾਜੀ ਹੰਸਰਾਜ ਸੀਗੇ, ਉਹ ਜਿੱਦਾਂ ਦੌੜੇ ਜਾਂਦੇ ਸੀ, ਦੌੜੇ ਜਾਂਦੇ ਪਿੱਛੋਂ ਬਰਸਟ ਮਾਰਿਆ ਉਹਨਾਂ ਦਾ ਤੇ ਇਹਦਾ ਪਾਸਾ ਪੂਰਾ ਉੱਡ ਗਿਆ ਸੀਗਾ।
ਅੱਛਾ।
ਹਾਂਜੀ, ਤੇ ਮੈਂ ਤੇ ਇੱਥੋਂ ਅਜੇ ਜਿੱਥੇ ਪਾਸ਼ ਦਾ ਕੰਪਲੈਕਸ ਬਣਿਆ, ਮਤਲਬ 300 ਮੀਟਰ ਹੋਣਾ ਸਾਰਾ, ਉੱਥੇ ਹੀ ਪਹੁੰਚਾ ਸੀ ਜਦੋਂ ਇਹ ਘਟਨਾ ਪਿੱਛੇ ਵਾਪਰ ਗਈ।
ਨਹੀਂ, ਉਹ ਦੋਨੇ ਮਤਲਬ ਤੁਸੀਂ ਆਏ ਘਰੋਂ ਇਕੱਠੇ ਆਏ ਸੀ?
ਘਰੋਂ ਇਕੱਠੇ ਮੈਨੂੰ ਲੈ ਕੇ ਆਏ ਸੀ। ਮੈਂ ਪਹਿਲਾਂ ਖੂਹ ਤੇ ਆ ਗਿਆ ਸੀਗਾ, ਖੂਹ ਤੋਂ ਫੇਰ ਵਾਪਸ ਆਇਆ, ਫੇਰ ਮੈਨੂੰ ਨਾਲ ਲੈ ਆਏ ਸੀਗੇ।
ਅੱਛਾ।
ਤੇ ਫਿਰ
ਮਤਲਬ ਘਰੋਂ ਤੁਸੀਂ ਪਾਸ਼, ਅਵਤਾਰ ਪਾਸ਼ ਤੇ ਹੰਸਰਾਜ ਤੇ ਤੁਸੀਂ ਤਿੰਨੇ ਇਕੱਠੇ ਆਏ?
ਤਿੰਨੇ ਆਏ ਸੀ। ਹਾਂਜੀ, ਹਾਂਜੀ।
ਅੱਛਾ।
ਤੇ ਬਾਅਦ ਵਿੱਚ
ਫਿਰ ਤੁਸੀਂ ਇੱਥੋਂ ਵਾਪਸ ਚਲੇ ਗਏ ਘਰੇ?
ਇੱਥੋਂ ਮੇਰੇ ਨਾ ਜਿੱਦਾਂ ਘਰ ਮਹਿਮਾਨ ਆਏ ਹੋਏ ਸੀ ਤੇ ਉਹਨਾਂ ਨੇ ਜਾਣਾ ਸੀਗਾ। ਤੇ ਪਾਸ਼ ਨੇ ਕਿਹਾ ਵੀ ਤੂੰ ਇੱਦਾਂ ਕਰ ਵੀ ਹੁਣ ਨਾਲੇ ਉਹਨਾਂ ਨੂੰ ਸੀ ਆਫ ਕਰਿਆ ਤੇ ਨਾਲੇ ਉਹ ਕਹਿੰਦੇ ਵੀ ਹੰਸਰਾਜ ਦੀ ਗੱਡੀ ਦਾ ਡਰਾਈਵਰ ਸੀ, ਉਹਨੂੰ ਕਹੇ ਵੀ ਗੱਡੀ ਲੈ ਕੇ ਆ ਜਾਵੇ। ਉਸ ਦਿਨ ਫਿਰ ਪਾਸ਼ ਉਹਨਾਂ ਦਿੱਲੀ ਨੂੰ ਜਾਣਾ ਸੀਗਾ।
ਅੱਛਾ।
ਤੇ ਇਸ ਕਰਕੇ ਉਹਨੂੰ ਕਹਿੰਦੇ ਵੀ ਗੱਡੀ ਤਿਆਰ ਕਰਕੇ ਲੈ ਆ। ਹਾਂਜੀ।
ਅੱਛਾ, ਉਹ ਜਦੋਂ ਬੰਦੇ ਫਿਰ ਆਏ, ਹਾਂਜੀ, ਤੇ ਉਹਨਾਂ ਨੇ ਗੋਲੀਆਂ ਚਲਾਈਆਂ ਤੇ ਫਿਰ ਉਹ ਇੱਧਰ ਨੂੰ ਭੱਜ ਗਏ?
ਫਿਰ ਉਹ ਮੀਰਪੁਰ ਵਾਲੇ ਰਾਹ ਤੇ ਗਏ। ਤੇ ਉਦੋਂ ਬਾਅਦ ਵਿੱਚ ਜਦੋਂ ਉੱਥੇ ਮੈਨੂੰ ਪਤਾ ਲੱਗਾ ਵੀ ਸਾਡੇ ਇੱਥੇ ਘਟਨਾ ਵਾਪਰ ਗਈ ਆ, ਕਿਉਂਕਿ ਅੱਤਵਾਦੀਆਂ ਦਾ ਜ਼ੋਰ ਸੀ ਤੇ ਜਿੱਦਾਂ ਜੈਮਲ ਸਿੰਘ ਪੱਡੇ ਹੋਣਾਂ ਨੂੰ ਕੁਛ ਦਿਨ ਪਹਿਲਾਂ ਕੀਤਾ ਸ਼ਹੀਦ, ਤੇ ਸਾਨੂੰ ਇੱਦਾਂ ਡਰ ਤਾਂ ਹੈਗਾ ਸੀਗਾ। ਤੇ ਪਰ ਇੱਦਾਂ ਵੀ ਜਦੋਂ ਉੱਥੇ ਗਏ ਤੇ ਇੱਕ ਸਕੂਟਰ ਤੇ ਕੋਈ ਬੰਦਾ ਆਇਆ ਤੇ ਮੈਂ ਉਦੋਂ ਮਾੜਾ ਜਿਹਾ ਧੱਕਾ ਮਾਰਿਆ ਤੇ ਉਹ ਸਕੂਟਰ ਛੱਡਤਾ। ਤੇ ਮੈਂ ਸਕੂਟਰ ਲੈ ਕੇ ਮਗਰ ਵੀ ਗਿਆ। ਜਦੋਂ ਉੱਥੇ ਰਾਹ ਵਿੱਚ ਕੱਚਾ ਰਸਤਾ ਸੀਗਾ ਤੇ ਮੈਂ ਇੱਕ ਆੜ ਆਈ ਤੇ ਮੈਂ ਉੱਥੇ ਡਿੱਗ ਪਿਆ। ਉਦੋਂ ਬਾਅਦ ਚ ਮੈਨੂੰ ਪਤਾ ਨਹੀਂ ਲੱਗਾ, ਪਰ ਉਹ ਇੰਨਾ ਦੇਖਿਆ ਸੀ ਵੀ ਦੋ ਜਣੇ ਧੱਕਾ ਲਾ ਰਹੇ ਸੀ, ਮਿੱਟੀ ਬਹੁਤ ਜ਼ਿਆਦਾ ਸੀ, ਸਕੂਟਰ ਚੱਲਦਾ ਨਹੀਂ ਸੀ, ਧੱਕਾ ਲਾ ਕੇ ਕੱਢ ਕੇ ਲਗਾਏ ਆ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਤੇ ਕਿੰਨੀਆਂ ਕੁ ਗੋਲੀਆਂ ਅਵਤਾਰ ਪਾਸ਼ ਨੂੰ ਮਾਰੀਆਂ ਗਈਆਂ?
ਇੱਥੇ ਕੋਈ ਗਿਣਤੀ ਨਹੀਂ ਸੀ ਹੋ ਸਕਦੀ, ਕਿਉਂਕਿ ਜਦੋਂ ਪਾਸ਼ ਦੀ ਡੈਥ ਤੋਂ ਬਾਅਦ ਵਿੱਚ ਵੀ ਜਦੋਂ ਸਾਡੀ ਇੱਥੇ ਜ਼ਮੀਨ ਵਾਹੁਣ ਲੱਗੇ ਆ ਤੇ ਸਾਡੇ ਰਿਸ਼ਤੇਦਾਰ ਜ਼ਮੀਨ ਵਾਹੁਣ ਆਇਆ ਸੀ ਤੇ ਘੱਟੋ ਘੱਟ ਇੱਕ ਝੋਲਾ ਰੌਂਦਾਂ ਦਾ ਫੇਰ ਚੱਕਿਆ ਸੀ ਇੱਥੋਂ ਆਣ ਕੇ। ਬਹੁਤ ਜ਼ਿਆਦਾ ਸੀ, ਅਸੀਂ ਸਮਝਿਆ ਕਿ ਨਹੀਂ ਉੱਤੇ ਵੀ ਕਾਂਡ ਹੋ ਗਿਆ। ਪਰ ਉਹ ਪੁਰਾਣੇ ਉਹ ਤਾਂ ਹਲ ਵਾਹੁਣ ਤੋਂ ਬਾਅਦ ਵਿੱਚ ਵੀ ਮਿਲੇ ਕਾਫੀ। ਮੈਂ ਕਿਹਾ ਤਿੰਨ ਬਰਸਟ ਉਹਨਾਂ ਨੇ ਚਲਾਏ ਸੀ ਉੱਦਾਂ।
ਮਤਲਬ ਅੰਦਾਜ਼ਾ ਕੋਈ 50, 60, 70 ਐਦਾਂ ਕਿੰਨੀਆਂ ਕੁ ਗੋਲੀਆਂ ਚੱਲੀ ਘੱਟੋ ਘੱਟ?
80, 90 ਤੋਂ ਉੱਪਰ ਤਾਂ ਇਕੱਠੀਆਂ ਕੀਤੀਆਂ ਮੈਂ।
ਇੰਨੀਆਂ ਗੋਲੀਆਂ ਉਹਨਾਂ ਅਵਤਾਰ ਪਾਸ਼ ਨੂੰ ਮਾਰਨ ਲਈ ਚਲਾਈਆਂ?
ਪਰ ਉਹਨਾਂ ਦੋ ਬਰਸਟ ਤਾਂ ਉੱਦਾਂ ਚਲਾਏ, ਤੀਜਾ ਬਰਸਟ ਹੰਸਰਾਜ ਦੇ ਮਾਰਿਆ। ਕਿਉਂ ਇਸ ਤਰ੍ਹਾਂ ਆਵਾਜ਼ ਆਉਂਦੀ ਜਿੱਦਾਂ ਦੀਵਾਲੀ 'ਚ ਪਟਾਕੇ ਵੀ ਮੇਰਾ ਖਿਆਲ ਉੱਦਾਂ ਨਹੀਂ ਚੱਲਦੇ ਹੁਣ ਜਿੰਨੀ ਉਹ ਚੱਲੇ ਸੀ। ਤੇ ਉੱਥੇ ਜਦੋਂ ਘਰ ਗਏ, ਪਹਿਲਾਂ ਇਹ ਸਾਡੇ ਲਾਗੇ ਸਟੋਰ ਆ, ਕੋਲਡ ਸਟੋਰ 'ਚ ਇੱਕ ਵਾਰੀ ਅੱਗ ਲੱਗ ਗਈ ਸੀ। ਤੇ ਜਦੋਂ ਇੱਦਾਂ ਉੱਥੇ ਬੀਜੀ ਵੀ ਉੱਥੇ ਰਾਹ 'ਚ ਖੜ੍ਹੇ ਸੀਗੇ। ਤੇ ਮੈਂ ਕਿਹਾ ਵੀ ਬੀਜੀ, ਮੈਂ ਕਿਹਾ ਵੀ, ਕਹਿੰਦੇ ਵੀ, ਮੈਂ ਕਿਹਾ ਸਟੋਰ ਨੂੰ ਅੱਗ ਲੱਗ ਗਈ ਆ। ਕਹਿੰਦੇ ਨਹੀਂ, ਸਟੋਰ ਨੂੰ ਨਹੀਂ, ਆਪਾਂ ਨੂੰ ਲੱਗੀ ਆ।
ਅੱਛਾ।
ਹਾਂਜੀ।
ਤੇ ਫੇਰ ਜਦੋਂ ਅਵਤਾਰ ਪਾਸ਼ ਹੋਰਾਂ ਨੂੰ ਤੁਹਾਨੂੰ ਪਤਾ ਲੱਗਾ, ਫਿਰ ਤੁਸੀਂ ਇੱਥੇ ਆਏ, ਉਹਨਾਂ ਨੂੰ ਜਦੋਂ ਤੁਸੀਂ ਚੁੱਕਿਆ, ਹਾਂਜੀ, ਉਦੋਂ ਤੱਕ ਉਹ ਜਾ ਚੁੱਕੇ ਸੀ?
ਹਾਂਜੀ, ਹਾਂਜੀ, ਮੈਂ ਤਾਂ ਉਹ ਜਦੋਂ ਉਹ ਗਏ ਸੀ, ਮੈਂ ਪਿੱਛਾ ਕੀਤਾ, ਪਰ ਮੈਨੂੰ ਇਹ ਨਹੀਂ ਸੀ ਪਤਾ ਮੈਂ ਕੁਛ ਕਰ ਸਕਣਾ ਜਾਂ ਉੱਦਾਂ ਹੀ ਕੋਈ ਮਤਲਬ ਹੋਸ਼ ਵੀ ਨਹੀਂ ਸੀ, ਉਦਾਂ ਹੀ ਮਗਰ ਚੱਲ ਗਏ। ਸਭ ਤੋਂ ਪਹਿਲਾਂ ਇੱਥੇ ਮੇਰੀ ਸਿਸਟਰ ਆਈ ਸੀ। ਫਿਰ ਇੱਥੇ ਹੌਲੀ ਹੌਲੀ ਬੰਦੇ ਆਉਣੇ ਸ਼ੁਰੂ ਹੋ ਗਏ, ਕਿਉਂ ਉਹਦਾ ਲਾਗੇ ਛਾਗੇ ਇਦਾਂ ਘਟਨਾ ਵਾਪਰੀ ਨਹੀਂ ਸੀ ਉਦੋਂ, ਕੋਈ ਬੜਾ ਡਰ ਨਹੀਂ, ਸਾਰਾ ਪਿੰਡ ਹੀ ਇਕੱਠਾ ਹੋ ਗਿਆ ਸੀ ਉਦੋਂ।
ਸਾਰੇ ਇੱਥੇ ਆ ਗਏ ਸੀ?
ਸਾਰੇ ਇੱਥੇ ਆ ਗਏ ਸੀ।
ਤੇ ਆਉਂਦਿਆਂ ਨੂੰ ਅਵਤਾਰ ਪਾਸ਼ ਤੇ ਹੰਸਰਾਜ ਦੋਨੋਂ ਦੀ ਮੌਤ ਹੋ
ਉਹ ਤਾਂ ਬਹੁਤ ਪਹਿਲਾਂ ਮੇਰੀ ਮੌਤ ਹੋ ਚੁੱਕੀ, ਕਿਉਂਕਿ ਇੱਥੇ ਪੂਰਾ ਬਰਸ ਮਾਰਗ ਆਹ ਸਾਰਾ ਖਾਲੀ ਕੀਤਾ ਹੋਇਆ ਸੀ, ਧੌਣ ਤੇ ਨਾਲ ਹੈ ਹੀ ਨਹੀਂ ਸੀ। ਅੱਛਾ। ਥੋੜਾ ਜਿਹਾ, ਹਾਂਜੀ, ਜਿਹੜਾ ਇੱਧਰਲਾ ਪਾਸਾ ਸੀ ਨਾਲ। ਅੱਛਾ। ਤੇ ਹੰਸਰਾਜ ਦੇ ਤਾਂ ਪੂਰਾ ਸਿਰ ਹੀ ਉੱਡਿਆ ਹੋਇਆ ਸੀ ਇੱਕ ਸਾਈਡ ਦਾ।
ਅੱਛਾ, ਅੱਛਾ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਕੋਈ ਇਸ ਤਰ੍ਹਾਂ ਦਾ ਵੀ ਪੋਸਟਰ ਵਗੈਰਾ ਲਾਇਆ ਗਿਆ ਉਹਨਾਂ ਵੱਲੋਂ ਵੀ ਇਹ ਜ਼ਮੀਨ ਨਹੀਂ ਕਿਸੇ ਨੇ ਵਾਹੁਣੀ, ਕੋਈ ਇਸ ਤਰ੍ਹਾਂ ਹੋਇਆ ਸੀ?
ਹਾਂਜੀ। ਉਹ ਇਸ ਤਰ੍ਹਾਂ ਸੀ ਵੀ ਇੱਥੇ ਧਮਕੀ ਦੇ ਗਏ ਸੀਗੇ। ਸਾਡੇ ਇੱਥੇ ਜਿਹੜਾ ਜ਼ਮੀਨ ਵਾਹੁਣ ਆਇਆ ਸੀ ਨਾ, ਜਹਾਂਗੀਰ ਤੋਂ ਮੁੰਡਾ ਸੀ। ਤੇ ਉਹਨੇ ਇੱਥੇ ਆਇਆ ਤਾਂ ਉਹ ਜਿੰਦਾ ਜ਼ਮੀਨ ਵਾਹ ਕੇ ਗਏ ਆ, ਤੇ ਉਹਨਾਂ ਨੂੰ ਕਹਿ ਤਾ ਜੇ ਤੁਸੀਂ ਜ਼ਮੀਨ ਵਾਹੀ ਤਾਂ ਅਸੀਂ ਤੁਹਾਨੂੰ ਛੱਡਣਾ ਨਹੀਂ। ਤੇ ਫਿਰ ਉਹ ਜ਼ਮੀਨ ਵਾਹੁਣੋਂ ਹਟ ਗਏ ਸੀਗੇ।
ਨਹੀਂ, ਕਹਿੰਦੇ ਪੋਸਟਰ ਵੀ ਲਾਏ ਸੀ ਵੀ ਜ਼ਮੀਨ ਕਿਸੇ ਨੇ ਨਹੀਂ ਵਾਹੁਣੀ, ਜਿਹਨੇ ਵਾਹੀ ਅਸੀਂ ਦੇਖਾਂਗੇ।
ਪੋਸਟਰ ਐ ਤਾਂ ਨਹੀਂ ਮੈਂ ਦੇਖੇ। ਹਾਂਜੀ।
ਫਿਰ ਜ਼ਮੀਨ ਖਾਲੀ ਪਈ ਰਹੀ ਜਾਂ ਵਾਹੀ ਗਈ ਫਿਰ ਦੁਬਾਰਾ?
ਨਹੀਂ, ਫਿਰ ਵਾਹੀ ਗਈ ਸੀਗੀ। ਫਿਰ ਆਪਣੇ ਜਿੱਦਾਂ ਇਨਕਲਾਬੀ ਜਥੇਬੰਦੀਆਂ ਸੀਗੀਆਂ, ਉਹਨਾਂ ਨੇ ਇਕੱਠ ਕਰਕੇ ਇੱਥੇ ਆਏ ਸੀਗੇ। ਤੇ ਘੱਟੋ ਘੱਟ 400-500 ਬੰਦਾ ਸੀਗਾ। 50 ਕੁ ਟਰੈਕਟਰ ਹੋਣੇ ਆ। ਤੇ ਅਸਲਾ ਵੀ ਉਹਨਾਂ ਕੋਲ ਸੀ, ਸਾਰਿਆਂ ਕੋਲ ਲਾਇਸੈਂਸ ਹੀ ਸੀਗਾ। ਤੇ ਉਹ ਜਦੋਂ ਆਏ ਤਾਂ ਉੱਪਰਲੇ ਖੇਤਾਂ ਨੂੰ ਵਾਹੁਣ ਲੱਗ ਪਏ। ਤੇ ਸਾਡੇ ਪਿੰਡੋਂ ਵਿੱਚੋਂ ਤੇ ਜਾਂ ਉਹਦੇ ਯਾਰ ਦੋਸਤਾਂ ਵਿੱਚ ਕੋਈ ਨਹੀਂ ਇੱਥੇ ਆਇਆ। ਇੱਥੇ ਸਭ ਤੋਂ ਪਹਿਲਾਂ ਮੈਂ ਤੇ ਪਾਪਾ ਜੀ ਆਏ ਸੀ, ਕਿਉਂਕਿ ਉਹਨਾਂ ਨੂੰ ਸਾਡੇ ਨਾਲ ਕਨੈਕਟ ਕੀਤਾ ਸੀਗਾ, ਤਾਂ ਅਸੀਂ ਇੱਥੇ ਮੂਹਰੇ ਆਏ ਸੀਗੇ। ਤੇ ਬਾਅਦ ਵਿੱਚ ਫਿਰ ਮੇਰਾ ਇੱਕ ਦੋਸਤ ਸੀ ਇੱਥੋਂ, ਹੁਣ ਹਾਲੈਂਡ ਗਿਆ ਹੋਇਆ। ਸਭ ਤੋਂ ਪਹਿਲਾਂ ਉਹ ਸਾਡੇ ਕੋਲ ਆਇਆ। ਫਿਰ ਜਦੋਂ ਦੇਖਿਆ ਵੀ ਉੱਪਰੋਂ ਵਾਹ ਕੇ ਆ ਗਏ ਥੱਲੇ, ਫਿਰ ਹੌਲੀ ਹੌਲੀ ਲੋਕ ਜੁੜਨੇ ਸ਼ੁਰੂ ਹੋ ਗਏ। ਉਦੋਂ ਬਾਅਦ ਵਿੱਚ ਸਾਨੂੰ ਤਾਂ ਘਰ ਵਿੱਚ ਰਹਿਣਾ ਮੁਸ਼ਕਲ ਹੋਇਆ ਸੀ ਵੀ ਮੈਂ ਤਾਂ ਰੇਲ ਕੋਚ ਫੈਕਟਰੀ 'ਚ ਸੀ। ਤੇ ਉੱਥੋਂ ਬਾਅਦ ਵਿੱਚ ਤਾਂ ਮੈਂ ਆਪਣੀ ਸਿਸਟਰ ਨੂੰ ਲੈ ਗਿਆ। ਮੇਰੇ ਬੀਜੀ, ਪਾਪਾ ਜੀ ਤੇ ਭਾਣਜੀ ਇੱਥੇ ਰਹਿੰਦੇ ਸੀਗੇ। ਤੇ ਇੱਕ ਵਾਰੀ ਸਾਡੇ ਇੱਥੇ ਜਿੱਦਾਂ ਪਸ਼ੂ ਰੱਖੇ ਤਾਂ ਅਸੀਂ ਆਪਣੇ ਰਿਸ਼ਤੇਦਾਰਾਂ ਕੋਲ ਮੀਰਪੁਰ ਛੱਡ ਆਏ ਤੇ ਉੱਥੇ ਵੀ ਉਹ ਪਹੁੰਚ ਗਏ। ਉਹ ਕਹਿੰਦੇ ਵੀ ਇਹਨਾਂ ਦੇ ਪਸ਼ੂ ਛੱਡੇ, ਉਹਨੇ ਤੁਹਾਨੂੰ ਅਸੀਂ ਮਾਰ ਦੇਣਾ। ਤੇ ਉੱਦਣ ਹੀ ਉਹ ਸਾਡੇ ਇੱਥੇ ਪਸ਼ੂ ਛੱਡ ਗਏ। ਤੇ ਫਿਰ ਅਸੀਂ ਹੌਲੀ ਹੌਲੀ ਉੱਦਾਂ ਰਹਿਣਾ ਸ਼ੁਰੂ ਕਰਤਾ ਸੀ। ਪਰ ਜਿਸ ਦਿਨ ਜ਼ਮੀਨ ਵਾਹੀ ਆ, ਉਸ ਦਿਨ ਪਿੰਡ ਵਿੱਚ ਰੈਲੀ ਕੱਢੀ ਗਈ ਆ। ਤੇ ਜਿਹੜਾ ਇੱਕ ਦੋ ਘਰ ਸੀਗੇ ਜਿਹੜੇ ਖਾਲਿਸਤਾਨੀ ਪੱਖੀ ਸੀਗੇ, ਉਹਨਾਂ ਦੇ ਘਰ ਦੇ ਲਾਗੇ ਫਿਰ ਰੈਲੀ ਕਰਕੇ ਉਹਨਾਂ ਨੇ ਕਿਹਾ ਵੀ ਜੇ ਇਸ ਪਰਿਵਾਰ ਨੂੰ ਵੀ ਕੁਛ ਵੀ ਹੋਇਆ ਤੇ ਸਾਨੂੰ ਪਤਾ ਵੀ ਕਿਹੜੇ ਬੰਦੇ ਕਰਨ ਵਾਲੇ, ਤਾਂ ਅਸੀਂ ਛੱਡਣੇ ਨਹੀਂ। ਹਾਂ, ਉਸ ਤੋਂ ਬਾਅਦ ਵਿੱਚ ਫਿਰ ਅਸੀਂ ਇੱਥੇ ਵਧੀਆ ਰਹਿਣ ਲੱਗ ਪਏ ਪਿੰਡ।
ਠੀਕ ਹੈ।
ਹਾਂਜੀ।
ਮਿੱਤਰ ਪਿਆਰਿਓ, ਤੁਸੀਂ ਉਹ ਪੂਰਾ ਘਟਨਾਕ੍ਰਮ ਸੁਣਿਆ ਕਿ ਅਵਤਾਰ ਪਾਸ਼ ਹੋਰੀਂ ਜਿਸ ਦਿਨ ਇੱਥੇ ਉਹਨਾਂ ਨੂੰ ਕਤਲ ਕੀਤਾ ਗਿਆ, ਹੰਸਰਾਜ ਤੇ ਅਵਤਾਰ ਪਾਸ਼ ਨੂੰ, ਇੱਥੇ ਐਸ ਮੋਟਰ ਵਾਲੀ ਕੋਠੀ ਦੇ ਨਾਲ ਇੱਥੇ ਬੈਂਚ ਪਿਆ ਸੀਗਾ। ਸੁਬਹ ਦਾ 8 ਵਜੇ ਦਾ ਟਾਈਮ ਸੀ। ਇਹ ਬਾਈ ਜੀ ਉਹਨਾਂ ਦੇ ਨਾਲ ਘਰੋਂ ਆਏ ਤੇ ਇਹਨਾਂ ਦੇ ਘਰੇ ਰਿਸ਼ਤੇਦਾਰ ਆਉਣ ਕਰਕੇ ਇਹ ਕੁਝ ਮਿੰਟ ਪਹਿਲਾਂ ਚਲੇ ਗਏ। ਅਵਤਾਰ ਪਾਸ਼ ਨੇ ਉਸ ਦਿਨ ਬ੍ਰਾਜ਼ੀਲ ਜਾਣਾ ਸੀ, ਵਿਦੇਸ਼ ਜਾਣਾ ਸੀਗਾ।